ਅੱਛਾ, ਇਹ ਦੁਪੱਟੇ ਦੀ ਕੁਆਲਿਟੀ ਦਿਖਾਣ ਲੱਗੇ ਹੋ, ਜੇ ਪਾਟ ਗਿਆ ਦੁਪੱਟਾ ਫੇਰ?
ਭਾਜੀ, ਲੱਖ ਰੁਪਏ ਇਨਾਮ।
ਪੱਕਾ?
ਆ ਫੜੋ ਤਾਂ ਸਹੀ।
ਮੰਨ ਜਾਈਏ?
ਆਹ ਦੇਖੋ ਭਾਜੀ।
ਅੱਛਾ, ਇਹ ਦੁਪੱਟਾ ਜੇ ਪਾਟ ਗਿਆ, ਆਹ ਤੁਸੀਂ ਦੇਖੋ, ਦੇਖੋ, ਜੇ ਦੁਪੱਟਾ ਪਾਟ ਗਿਆ, ਲੱਖ ਰੁਪਈਆ।
ਆਹ ਦੁਪੱਟਾ ਆ ਗਿਆ ਜੀ। ਆਹ ਦੇਖੋ ਜੀ।
ਤੁਸੀਂ ਸਕਰੀਨ
ਆਹ ਦੇਖੋ ਭਾਜੀ, ਆਹ ਦੇਖੋ।
ਆਹ ਦੇਖੋ।
ਆਹ ਲਓ ਭਾਜੀ ਤੁਸੀਂ।
ਅੱਛਾ, ਇਹ ਦੁਪੱਟੇ ਦੀ ਕੁਆਲਿਟੀ ਹੈ।
ਇਹ ਦੁਪੱਟੇ ਦੀ ਕੁਆਲਿਟੀ ਹੈ ਵੀ ਆਹ ਹੁਣ ਇੰਨਾ ਭਾਰ ਚੱਕੀ ਫਿਰਦਾ ਭਾਜੀ ਆਹ ਦੁਪੱਟਾ।
ਅੱਛਾ, ਆਹ ਦੁਪੱਟੇ ਦੀ ਕੁਆਲਿਟੀ ਤੇ ਇਹਦਾ ਰੇਟ ਕੀ ਹੈ ਬਾਈ?
250 ਰੁਪਏ, 1000 ਦੇ ਚਾਰ ਕਰਤੇ ਭਾਜੀ।
100 ਰੁਪਏ ਦਾ ਸੂਟ ਮਿਲਦਾ ਹੈ ਤੇ 100 ਰੁਪਏ ਦਾ ਸੂਟ, ਇੰਨਾ ਸਸਤਾ ਸੂਟ ਕਿਵੇਂ ਮਿਲਦਾ ਹੈ? ਬਾਬਾ ਜੀ ਨਾਲ ਨੇ। ਬਾਬਾ ਜੀ, ਤੁਸੀਂ ਕਹਿ ਰਹੇ ਹੋ 100 ਰੁਪਏ ਦਾ ਸੂਟ ਮਿਲਦਾ ਹੈ, 100 ਰੁਪਏ ਦਾ ਤਾਂ ਕੁਝ ਨਹੀਂ ਮਿਲਦਾ।
ਬਿਲਕੁਲ ਭਾਜੀ। 100 ਰੁਪਏ ਚ ਬਾਜ਼ਾਰ ਚ ਕੁਝ ਮਿਲੇ ਨਾ ਮਿਲੇ, ਪਰ ਬਾਬੇ ਦੀ ਹੱਟੀ ਤੇ 5 ਮੀਟਰ ਕੱਪੜਾ ਜ਼ਰੂਰ ਮਿਲਦਾ, ਉਹ ਵੀ ਬਟਰ ਕਰੇਬ।
ਉਹ ਕਹਿੰਦੇ ਵੀ 100 ਰੁਪਏ ਦਾ ਤਾਂ ਪੀਜ਼ਾ ਨਹੀਂ ਆਉਂਦਾ, ਤੁਸੀਂ ਸੂਟ ਦੇਈ ਜਾਂਦੇ ਹੋ ਤੇ ਸੂਟ
ਭਾਜੀ, ਤੁਹਾਡੇ ਸਾਹਮਣੇ ਹੈ, 100 ਰੁਪਏ ਦਾ ਪੀਜ਼ਾ ਨਹੀਂ ਆਉਂਦਾ ਭਾਜੀ।
ਕੁਆਲਿਟੀ ਕੀ ਹੈ ਇਹਦੀ?
100 ਰੁਪਏ ਦਾ ਪੀਜ਼ਾ ਪਤਾ ਕਿੱਥੇ ਆਉਂਦਾ? ਜਿਹਨੇ ਕੁਆਂਟੀਟੀ ਕੱਟਣੀ ਹੈ ਤੇ ਜਿਹਨੇ ਛਿੱਲ ਲਾਉਣੀ ਹੈ ਨਾ, ਉਹਨੇ 100 ਵਾਲਾ ਪੀਜ਼ਾ ਸ਼ੋਰੂਮਾਂ 'ਚ 300 ਦਾ ਹੀ ਖਾਣਾ ਆ। ਠੀਕ ਹੈ ਨਾ? ਪੀਜ਼ਾ 70 ਦਾ ਵੀ ਆਉਂਦਾ, ਪਰ ਉਹਨੇ ਸੇਲ ਕੱਢਣੀ ਹੁੰਦੀ ਹੈ।
ਲੋਕ ਕਹਿੰਦੇ
ਅਸੀਂ ਭਾਜੀ 100 ਦਾ ਸੂਟ ਪਤਾ ਕਿਉਂ ਦਿੰਦੇ ਆ? ਕਿਉਂਕਿ ਅਸੀਂ ਸੇਲ ਕੱਟਦੇ ਆ ਵੀ 100 ਰੁਪਏ 'ਚ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ। ਆਪਾਂ ਹੋਲਸੇਲ ਦਾ ਕੰਮ ਕਰਦੇ ਆ ਭਾਈ, 1000 ਦੇ ਚਾਰ ਦਿੰਨੇ ਆ, ਗਰੰਟੀ ਨਾਲ ਦਿੰਨੇ ਆ।
1000 ਦੇ ਚਾਰ ਸੂਟ ਦੇ ਰਹੇ ਹੋ?
1000 ਦੇ ਚਾਰ।
ਔਨ ਰਿਕਾਰਡ ਬੋਲ ਰਹੇ ਹੋ ਤੁਸੀਂ?
ਭਾਜੀ, ਔਨ ਰਿਕਾਰਡ ਦਵਾਂਗੇ, ਕੱਲਾ ਕੱਲਾ ਸੂਟ ਕੋਰੀਅਰ ਵੀ ਕਰਾਂਗੇ।
ਲੋਕਾਂ ਨੇ ਕਹਿਣਾ ਬਈ ਝੂਠ ਨਾ ਬੋਲਣ, ਇਹ ਔਨ ਰਿਕਾਰਡ ਹੈ, ਅਸੀਂ ਲੈ ਕੇ ਜਾਣਾ।
ਭਾਜੀ, ਆਪਾਂ ਤੁਹਾਨੂੰ ਨਾਲ ਦੇ ਦਿੰਦੇ ਆ 15-20 ਪੀਸ, ਤੁਸੀਂ ਵੀ ਲੈ ਲਓ ਨਾਲ, ਤੁਸੀਂ ਵੀ ਕੰਮ ਸ਼ੁਰੂ ਕਰਨਾ ਕਰ ਲਓ।
ਲੋਕ ਕਹਿੰਦੇ ਵੀ 100 100, 150 150 ਸੂਟ ਲੈ ਕੇ ਜਾਣਾ, ਦੇ ਦੂੰਗੇ ਸੂਟ?
ਦੇ ਦਾਂਗੇ ਭਾਜੀ, ਟਰੱਕ ਭਰ ਕੇ ਦੇ ਦਾਂਗੇ। ਆਹ।